ਨਿਹੰਗ ਬਾਣੇ 'ਚ ਗੁੰਡਾ ਲੋਕ ਵੜ ਚੁੱਕੇ ਨੇ, ਉਹਨਾਂ ਨੂੰ ਛਾਂਟੀ ਕਰਨ ਦੀ ਲੋੜ ਹੈ। ਇਹਦੇ ਲਈ ਕੌਣ, ਕਿਹਨੂੰ ਅੱਗੇ ਆਉਣਾ ਚਾਹੀਦਾ? ਕਿਹਨੂੰ ਅੱਗੇ ਆਉਣਾ ਚਾਹੀਦਾ? ਨਿਹੰਗ ਫੌਜਾਂ ਨੂੰ ਅੱਗੇ ਆਉਣਾ ਚਾਹੀਦਾ, ਗੁਰੂ ਦੀ ਫੌਜਾਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਪੰਜੋਂ ਤਖਤਾਂ ਦੇ ਜਥੇਦਾਰ ਨੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਨਿਹੰਗ ਫੌਜਾਂ ਨੂੰ ਸਟੈਂਡ ਲੈਣਾ ਚਾਹੀਦਾ। ਜਿਹੜੇ ਬਿਲਕੁਲ ਨਿਹੰਗ ਨੇ, ਜਿਹੜੇ ਗੁਰੂ ਦੀ ਲਾਡਲੀ ਫੌਜ ਨੇ, ਉਹਨਾਂ ਨੂੰ ਸਕਰੀਨਿੰਗ ਕਰਨੀ ਚਾਹੀਦੀ ਹੈ ਵੀ ਕਿਹੜੇ ਲੋਕ, ਕੀ ਕੀ ਸਾਡੇ ਵਿੱਚ ਗੁੰਡਾ ਤੱਤਵ ਦੇ ਲੋਕ, ਗੁੰਡਾ ਗੁੰਡਾ ਤੱਤਵ ਦੇ ਲੋਕ ਤਾਂ ਨਹੀਂ ਸਾਡੇ ਵਿੱਚ ਆ ਕੇ ਵੜ ਗਏ ਹੋਏ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਆਨ ਤਾਂ ਇਹ ਤਾਂ ਆਉਂਦਾ ਵੈ ਵਿੱਚ ਵੀ ਜਿਹੜੇ ਸਾਡੇ ਨਿਸ਼ਾਨ ਸਾਹਿਬ ਹੈ ਉਹਨਾਂ ਦੇ ਕੱਪੜਿਆਂ ਦਾ ਰੰਗ ਬਦਲ ਦਿੱਤਾ ਜਾਵੇ, ਵੀ ਸਾਨੂੰ ਭੁਲੇਖਾ ਪੈਂਦਾ। ਕੀ ਕਹਿੰਦੇ ਨੇ? ਸਾਨੂੰ ਭੁਲੇਖਾ ਪੈਂਦਾ ਕਿਸ ਚੀਜ਼ ਦੇ? ਭਗਵੇ ਦਾ। ਪਰ ਇਸ ਗੱਲ ਪਿੱਛੇ ਇਹਨਾਂ ਦੇ ਬਿਆਨ ਕਿਉਂ ਨਹੀਂ ਆਉਂਦੇ? ਸਰੇਆਮ ਮਾਸੂਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ। ਪੰਜਾਬ ਦੇ ਪੰਜਾਬ ਦੇ ਜਿੱਦਾਂ ਦੇ ਹਾਲਾਤ ਵੱਖ-ਵੱਖ ਦਿਨਾਂ 'ਚ ਖਰਾਬ ਹੋ ਰਹੇ ਨੇ, ਕਿਤੇ ਨਾ ਕਿਤੇ ਦੋਸ਼ ਲੱਗ ਜਾਂਦੇ ਨੇ, ਕਿਤੇ ਨਾ ਕਿਤੇ ਕੋਈ ਭਾਵੁਕ ਹੋ ਕੇ ਕਹਿੰਦਾ ਵੀ ਗੁਰੂ ਤਾਂ ਸਾਡੇ ਨੇ, ਸਨਾਤਨ ਧਰਮ ਦਾ ਕੋਈ ਪ੍ਰੇਮੀ ਕਹਿ ਦਿੰਦਾ ਵੀ ਗੁਰੂ ਤਾਂ ਸਾਡੇ ਨੇ, ਗੁਰੂ ਨਾਨਕ ਦੇਵ ਜੀ ਤਾਂ ਸਾਡੇ ਸੀ, ਗੁਰੂ ਨਾਨਕ ਦੇਵ ਤਾਂ ਸਨਾਤਨ ਧਰਮ ਦਾ ਸੰਬੰਧ ਸੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਸ਼ਿਵ ਸੈਨਾ ਪੰਜਾਬ ਦੇ ਗੋਰਾ ਥਾਪਰ, ਜਿਨ੍ਹਾਂ ਦੀ ਹੁਣ ਤਬੀਅਤ ਬਿਲਕੁਲ ਠੀਕ ਹੈ, ਜਿਨ੍ਹਾਂ ਦੇ ਉੱਤੇ ਸਿਵਲ ਹਸਪਤਾਲ ਦੇ ਬਾਹਰ ਹਮਲਾ ਹੁੰਦਾ ਹੈ, ਪੁਲਿਸ ਵੱਲੋਂ ਬਖੂਬੀ ਬੜੀ ਵਧੀਆ ਕਾਰਵਾਈ ਕੀਤੀ ਜਾਂਦੀ ਹੈ, ਪੁਲਿਸ ਉਹਨਾਂ ਦੇ ਉੱਤੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ। ਲੇਕਿਨ ਰਾਜੀਵ ਟੰਡਨ ਸਾਡਾ ਦੁਬਾਰਾ ਮੌਜੂਦ ਹੈ। ਇੱਕ ਹੋਰ ਇੱਕ ਭਾਣਾ ਵਾਪਰਿਆ ਵਾ, ਜਿਹਦੇ ਵਿੱਚ ਘਰ ਦੇ ਵਿੱਚ ਦਾਖਲ ਹੋ ਕੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਇੱਕ ਬੰਦੇ ਨੂੰ ਮਾਰ ਦਿੱਤਾ ਗਿਆ ਤੇ ਦੋ ਨੂੰ ਘਾਇਲ ਕਰ ਦਿੱਤਾ। ਗੱਲਬਾਤ ਕਰਦੇ ਹਾਂ। ਟੰਡਨ ਸਾਹਿਬ, ਕੀ ਹੈ ਕੀ ਹੈ ਪੂਰਾ ਮਾਮਲਾ ਤੇ
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਇਹ ਕੀ ਹੈ ਪੂਰਾ ਮਾਮਲਾ, ਕਿਉਂ ਇਸ ਤਰ੍ਹਾਂ ਕੰਮ ਹੋ ਰਹੇ ਨੇ ਤੇ ਆਖਿਰ ਉੱਥੇ ਹੁਣ ਜਿਹੜਾ ਮੁੰਡਾ ਮਾਰਿਆ ਗਿਆ ਵਾ ਹਿੰਦੂ ਪਰਿਵਾਰ ਦਾ, ਤੇ ਉਹ ਕਿਉਂ ਮਾਰਿਆ ਗਿਆ?
ਨਿਹੰਗ ਬਾਣੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਮੈਂ ਤਾਂ ਸਿੱਧਾ ਸਾਫ਼ ਕਹਿਣਾ ਚਾਹਾਂਗਾ ਵੀ ਨਿਹੰਗ ਬਾਣੇ 'ਚ ਕਿਤੇ ਨਾ ਕਿਤੇ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ 'ਚ ਕੀਤਾ ਜਾ ਰਿਹਾ, ਜਿਹਨੂੰ ਨੱਥ ਪਾਉਣ ਲਈ ਪੰਜਾਬ ਸਰਕਾਰ ਅਸਫਲ। ਬਿਲਕੁਲ ਸਾਫ਼ ਕਹਾਂਗਾ ਵੀ ਵੀ ਲਾਅ ਐਂਡ ਆਰਡਰ ਬਾਕੀ ਜਗ੍ਹਾ ਤਾਂ ਬਿਲਕੁਲ ਠੀਕ ਰੱਖ ਰਹੀ ਹੈ ਪੰਜਾਬ ਸਰਕਾਰ, ਪਰ ਜਿੱਥੇ ਨਿਹੰਗ ਬਾਣੇ 'ਚ ਨੀਲਾ ਬਾਣਾ ਪਾਇਆ ਹੁੰਦਾ, ਜਿਹੜਾ ਕਿਰਪਾਨ ਕੱਢ ਕੇ ਜਿਹਦਾ ਮਰਜ਼ੀ ਦਾ ਦਿਲ ਕਰਦਾ ਕਿਸੇ ਦਾ ਗੁੱਟ ਲਾ ਦਿੰਦਾ, ਜਿਹਦਾ ਦਿਲ ਕਰਦਾ ਕਿਸੇ ਦਾ ਸਿਰ ਪਾੜ ਦਿੰਦਾ, ਜਿਹਦਾ ਦਿਲ ਕਰਦਾ ਕਿਸੇ ਦਾ ਕਤਲ ਵੀ ਕਰ ਦਿੰਦਾ, ਉੱਥੇ ਉਹਨਾਂ ਨੂੰ ਨੱਥ ਪਾਉਣ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਬਿਲਕੁਲ ਅਸਫਲ ਰਹੀ ਹੈ। ਲੋਕ ਦੇਖ ਰਹੇ ਨੇ ਭਗਵੰਤ ਮਾਨ ਜੀ ਵੱਲ, ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਲੋਕ ਕਹਿੰਦੇ ਨੇ ਇਹ ਬਦਲਾਵ ਹੈ।
ਬਰਾਬਰ ਨਹੀਂ ਹੁੰਦੀਆਂ, ਸਾਰੇ ਇੱਦਾਂ ਨਹੀਂ ਹੁੰਦੇ ਨੇ, ਕਈ ਬਿਲਕੁਲ ਨਿਮਰਤਾ ਵੀ ਰੱਖਦੇ ਨੇ, ਹਰ ਕਿਸੇ ਨਾਲ ਪਿਆਰ ਤੇ ਸਲੀਕੇ ਨਾਲ ਵੀ ਗੱਲ ਕਰਦੇ ਨੇ।
ਨਿਹੰਗ ਬਾਣੇ ਦਾ ਸਨਮਾਨ ਕੋ ਨਹੀਂ ਕਰਦਾ? ਦੱਸੋ ਨਾ, ਗੁਰੂ ਦੀ ਫੌਜ ਲਾਡਲੀ ਲਾਡਲੀ ਫੌਜ ਕਹੀ ਜਾਂਦੀ ਹੈ।
ਲਾਡਲੀ ਫੌਜ ਹੈ ਉਹ।
ਜਦੋਂ ਗੁਰੂ ਨਿਹੰਗ ਬਾਣਾ ਦਾ ਚਾਲਾ ਚੱਲਦਾ ਨਾ, ਨਿਹੰਗਾਂ ਦਾ ਚਾਲਾ ਚੱਲਦਾ, ਲੋਕ ਨਾ ਦੂਰੋਂ ਦੇਖਣ ਆਉਂਦੇ ਨੇ ਸਾਰੇ ਲੋਕ।
ਬਿਲਕੁਲ।
ਇਹ ਨਹੀਂ ਸਨਾਤਨ ਧਰਮ ਨੂੰ ਜਿਹੜੇ ਲੋਕ ਪਿਆਰ ਕਰਦੇ ਨੇ, ਗੁਰੂ ਸਾਹਿਬ ਨੂੰ ਜਿਹੜੇ ਪਿਆਰ ਕਰਦੇ ਨੇ, ਦੂਰੋਂ ਦੂਰੋਂ ਲੋਕ ਦੇਖਣ ਆਉਂਦੇ, ਉਸ ਚਾਲੇ ਨੂੰ ਦੇਖਣ ਆਉਂਦੇ ਵੀ ਗੁਰੂ ਦੀ ਫੌਜ, ਲਾਡਲੀ ਫੌਜ ਜਾ ਰਹੀ ਹੈ। ਮੈਂ ਵੀ ਕੀ ਕਿਹਾ ਵਾ, ਨਿਹੰਗ ਬਾਣੇ 'ਚ ਗੁੰਡਾ ਲੋਕ ਵੜ ਚੁੱਕੇ ਨੇ, ਉਹਨਾਂ ਨੂੰ ਛਾਂਟੀ ਕਰਨ ਦੀ ਲੋੜ ਹੈ। ਇਹਦੇ ਲਈ ਕੌਣ ਕਿਹਨੂੰ ਅੱਗੇ ਆਉਣਾ ਚਾਹੀਦਾ? ਕਿਹਨੂੰ ਅੱਗੇ ਆਉਣਾ ਚਾਹੀਦਾ? ਨਿਹੰਗ ਫੌਜਾਂ ਨੂੰ ਅੱਗੇ ਆਉਣਾ ਚਾਹੀਦਾ, ਗੁਰੂ ਦੀ ਫੌਜਾਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਪੰਜੋਂ ਤਖਤਾਂ ਦੇ ਜਥੇਦਾਰ ਨੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਆਉਣਾ ਚਾਹੀਦਾ, ਨਿਹੰਗ ਫੌਜਾਂ ਨੂੰ ਸਟੈਂਡ ਲੈਣਾ ਚਾਹੀਦਾ। ਜਿਹੜੇ ਬਿਲਕੁਲ ਨਿਹੰਗ ਨੇ, ਜਿਹੜੇ ਗੁਰੂ ਦੀ ਲਾਡਲੀ ਫੌਜ ਨੇ, ਉਹਨਾਂ ਨੂੰ ਸਕਰੀਨਿੰਗ ਕਰਨੀ ਚਾਹੀਦੀ ਹੈ ਵੀ ਕਿਹੜੇ ਲੋਕ ਕੀ ਕੀ ਸਾਡੇ ਵਿੱਚ ਗੁੰਡਾ ਤੱਤਵ ਦੇ ਲੋਕ, ਗੁੰਡਾ ਗੁੰਡਾ ਤੱਤਵ ਦੇ ਲੋਕ ਤਾਂ ਨਹੀਂ ਸਾਡੇ ਵਿੱਚ ਆ ਕੇ ਵੜ ਗਏ ਹੋਏ ਨੇ। ਉਹਨਾਂ ਨੂੰ ਸਕਰੀਨਿੰਗ ਕਰਨ ਦੀ ਲੋੜ ਹੈ ਬਿਲਕੁਲ। ਜਿਹੜੇ ਲੋਕ ਗੁੰਡਾ ਅਨਸਰ ਨੀਲਾ ਬਾਣਾ ਪਹਿਨ ਕੇ ਬੈਠੇ ਨੇ, ਅਕਾਲ ਤਖਤ ਦੇ ਸਾਰੇ ਜਥੇਦਾਰਾਂ ਨੂੰ, ਜਿੰਨੇ ਵੀ ਤਖਤ ਨੇ ਉਹਨਾਂ ਦੇ ਸਾਰੇ ਜਥੇਦਾਰਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਬਾਬਾ ਬੁੱਢਾ ਦਲ ਜੀ ਨੂੰ, ਹੋਰ ਵੀ ਜਿਹੜੇ ਇਹਨਾਂ ਦੇ ਦਲ ਨੇ ਉਹਨਾਂ ਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਸਾਡੇ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਿਆਨ ਕਿਉਂ ਨਹੀਂ ਆਉਂਦੇ? ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਆਨ ਤਾਂ ਇਹ ਤਾਂ ਆਉਂਦਾ ਵੈ ਵਿੱਚ ਵੀ ਜਿਹੜੇ ਸਾਡੇ ਨਿਸ਼ਾਨ ਸਾਹਿਬ ਹੈ ਉਹਨਾਂ ਦੇ ਕੱਪੜਿਆਂ ਦਾ ਰੰਗ ਬਦਲ ਦਿੱਤਾ ਜਾਵੇ, ਵੀ ਸਾਨੂੰ ਭੁਲੇਖਾ ਪੈਂਦਾ। ਕੀ ਕਹਿੰਦੇ ਨੇ? ਸਾਨੂੰ ਭੁਲੇਖਾ ਪੈਂਦਾ ਕੇਸਰੀ ਤੇ ਭਗਵੇ ਦਾ। ਪਰ ਇਸ ਗੱਲ ਪਿੱਛੇ ਇਹਨਾਂ ਦੇ ਬਿਆਨ ਕਿਉਂ ਨਹੀਂ ਆਉਂਦੇ? ਸਰੇਆਮ ਮਾਸੂਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ, ਉਸ ਵੇਲੇ ਬਿਆਨ ਕਿਉਂ ਨਹੀਂ ਕੀਤੇ ਜਾਂਦੇ? ਭੁਲੇਖੇ ਤਾਂ ਲੋਕਾਂ ਨੂੰ ਹੋਰ ਬਹੁਤ ਨੇ ਨਾ। ਭੁਲੇਖੇ ਕਿੱਦਾਂ ਨੇ? ਮਦਰਾਸ ਤੋਂ ਨਾ ਜੱਥਾ ਚੱਲਦਾ ਵੀ ਅਸੀਂ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਹੋਰ ਲੋਕਾਂ ਦੇ ਵਿੱਚ ਜਾ ਕੇ ਅਸੀਂ ਦੇਵੀ ਦੇਵਤਿਆਂ ਦੇ ਦਰਸ਼ਨ ਕਰਨੇ, ਗੁਰੂ ਘਰਾਂ ਦੇ ਦਰਸ਼ਨ ਕਰਨੇ ਆ। ਉੱਥੋਂ ਲੋਕ ਚੱਲਦੇ ਨੇ ਤਾਂ ਨੈੱਟ ਤੇ ਪੜ੍ਹਦੇ ਨੇ ਹਰਦ ਹਰੀ ਮੰਦਰ ਸਾਹਿਬ, ਹਰੀ ਮੰਦਰ ਸਾਹਿਬ। ਲੋਕ ਤਾਂ ਇਹ ਵੀ ਸੋਚਦੇ ਨੇ ਵੀ ਹਰੀ ਦਾ ਮੰਦਰ ਹੈ। ਇਹ ਵੀ ਭੁਲੇਖਾ ਲੋਕਾਂ ਨੂੰ ਪੈਂਦਾ। ਇਹ ਵੀ ਭੁਲੇਖਾ ਸਾਰੇ ਜਥੇਦਾਰਾਂ ਨੂੰ, ਪੰਜੇ ਤਖਤਾਂ ਦੇ ਜਥੇਦਾਰਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੂਰ ਕਰਨਾ ਚਾਹੀਦਾ ਵੀ ਉਹ ਗੁਰੂ ਘਰ ਹੈ, ਹਰੀ ਦਾ ਮੰਦਰ ਨਹੀਂ ਹੈ। ਉਹ ਵੀ ਭੁਲੇਖਾ ਦੂਰ ਕਰਨਾ ਚਾਹੀਦਾ। ਪੰਜਾਬ ਦੇ ਪੰਜਾਬ ਦੇ ਜਿੱਦਾਂ ਦੇ ਹਾਲਾਤ ਵੱਖ-ਵੱਖ ਦਿਨਾਂ 'ਚ ਖਰਾਬ ਹੋ ਰਹੇ ਨੇ, ਕਿਤੇ ਨਾ ਕਿਤੇ ਦੋਸ਼ ਲੱਗ ਜਾਂਦੇ ਨੇ, ਕਿਤੇ ਨਾ ਕਿਤੇ ਕੋਈ ਭਾਵੁਕ ਹੋ ਕੇ ਕਹਿੰਦਾ ਵੀ ਗੁਰੂ ਤਾਂ ਸਾਡੇ ਨੇ। ਸਨਾਤਨ ਧਰਮ ਦਾ ਕੋਈ ਪ੍ਰੇਮੀ ਕਹਿ ਦਿੰਦਾ ਵੀ ਗੁਰੂ ਤਾਂ ਸਾਡੇ ਨੇ, ਗੁਰੂ ਨਾਨਕ ਦੇਵ ਜੀ ਤਾਂ ਸਾਡੇ ਸੀ, ਗੁਰੂ ਨਾਨਕ ਦੇਵ ਤਾਂ ਸਨਾਤਨ ਧਰਮ ਦਾ ਸੰਬੰਧ ਸੀ। ਉਦੋਂ ਨਾ ਇੱਕ ਵਿਵਾਦ ਖੜਾ ਹੋ ਜਾਂਦਾ, ਸਿੱਖ ਜਥੇਬੰਦੀ ਦਾ ਕੋਈ ਲੀਡਰ ਕਹਿ ਦਿੰਦਾ ਲੈ ਗੁਰੂ ਨਾਨਕ ਦੇਵ ਤਾਂ ਸਾਡੇ ਸੀਗੇ, ਸਿੱਖ ਨੇ, ਉਹਨਾਂ ਦਾ ਕੀ ਸੰਬੰਧ ਹੈ?
ਲੇਕਿਨ ਲੇਕਿਨ ਤੁਸੀਂ ਫਿਰ ਦੋਨੋਂ ਤੁਸੀਂ ਕਹਿ ਰਹੇ ਹੋ, ਤੁਹਾਡੇ ਕਹਿਣ ਦੇ ਮੁਤਾਬਿਕ ਫਿਰ ਇਹ ਕਿਉਂ ਨਹੀਂ ਸੋਚਿਆ ਜਾਂਦਾ? ਉਹ ਤਾਂ ਪਰਮਾਤਮਾ ਨੇ, ਪਰਮਾਤਮਾ ਤਾਂ ਪਰਮਾਤਮਾ ਦਾ ਕੋਈ ਜਾਤ ਥੋੜ੍ਹੀ ਨਾ ਹੁੰਦੀ, ਪਰਮਾਤਮਾ ਨੇ ਤਾਂ ਇਨਸਾਨ ਦਿੱਤੇ ਨੇ।
ਮੈਂ ਵੀ ਮੈਂ ਮੈਂ ਤਾਂ ਮੈਂ ਤਾਂ ਭਾਜੀ ਬਿਲਕੁਲ ਮਾਰਗਦਰਸ਼ਨ ਮੰਗਿਆ ਅਸੀਂ ਤਾਂ ਸਾਰੇ ਜਥੇਦਾਰਾਂ ਤੋਂ, ਪੰਜੇ ਤਖਤਾਂ ਦੇ ਜਥੇਦਾਰਾਂ ਤੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਸਾਡਾ ਮਾਰਗਦਰਸ਼ਨ ਕੀਤਾ ਜਾਵੇ ਵੀ ਜਿਹੜੇ ਲੋਕ ਅਸੀਂ ਕਹਿੰਦੇ ਆ ਵੀ ਗੁਰੂ ਸਾਡੇ, ਗੁਰੂ ਤਾਂ ਸਨਾਤਨ ਨਹੀਂ ਸੀਗੇ, ਇਹਨੂੰ ਦਾ ਮਾਰਗਦਰਸ਼ਨ ਕੀਤਾ ਜਾਵੇ।
ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਪ੍ਰਭੂ ਦੀ ਭਗਤੀ 'ਚ ਲੀਨ ਹੋ ਜਾਂਦਾ ਨਾ, ਉਹਨੂੰ ਜਾਤਾਂ ਪਾਤਾਂ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਉਹਨੂੰ ਆ ਨਹੀਂ ਹੁੰਦਾ ਜਿਹਨੇ ਆਪਣੀ ਕੌਮ ਦਾ ਸੁਣੋ ਠੰਡਾ ਸਾਹਿਬ ਪੂਰੀ ਸੁਣਨਾ, ਜਿਹਨੇ ਆਪਣੀ ਕੌਮ ਦੀ ਰਾਖੀ ਕਰਨੀ ਹੈ, ਜਿਹਨੇ ਆਪਣੀ ਕੌਮ ਨੂੰ ਅੱਗੇ ਲੈ ਕੇ ਜਾਣਾ, ਜਿਹਨੇ ਪੰਜਾਬ ਦੇ ਸੂਬੇ ਦੇ ਨੌਜਵਾਨ ਅੱਗੇ ਲੈ ਕੇ ਜਾਣੇ ਨੇ, ਉਹਨੂੰ ਜਾਤ ਪਾਤ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਪਰਮਾਤਮਾ ਇੱਕੋ ਹੈ, ਨਿਰੰਕਾਰ ਪਰਮਾਤਮਾ। ਪਰਮਾਤਮਾ ਜਿਹੜਾ ਹੈ, ਪਰਮਾਤਮਾ ਸਾਨੂੰ ਸ੍ਰਿਸ਼ਟੀ
ਮੈਨੂੰ ਵੀ ਨਾ ਇੱਕ ਵਹਿਮ ਸੀਗਾ, ਮੈਂ ਵੀ ਇੱਕ ਗੱਲ ਕਰਦਾ ਸੀ, ਮੈਂ ਇੱਕ ਗਾਣਾ ਵੀ ਸੀ ਕੱਢਿਆ ਵਾ, ਹਿੰਦੂ ਵਾਰ ਕੱਢੀ, ਉਹ 'ਚ ਅਸੀਂ ਗੱਲ ਕੀਤੀ ਸੀਗੀ ਇੱਕ ਮਾਂ ਤੋਂ ਦੋ ਬੱਚੇ ਦਾ ਜਨਮ ਲੈਂਦੇ ਨੇ, ਇੱਕ ਪਗੜੀਧਾਰੀ, ਇੱਕ ਬਿਨਾਂ ਪਗੜੀਧਾਰੀ ਪੈਦਾ ਹੁੰਦਾ। ਜਿਹੜਾ ਪਗੜੀਧਾਰੀ ਹੈ ਉਹ ਤਾਂ ਗੁਰੂ ਘਰ ਮੰਦਰਾਂ ਦੀ ਸੇਵਾ ਕਰਦਾ, ਜਿਹੜਾ ਬਿਨਾਂ ਪਗੜੀਧਾਰੀ ਹੈ ਗੁਰੂ ਘਰਾਂ ਦੀ ਸੇਵਾ ਕਰਦਾ। ਕਰਦੇ ਤਾਂ ਹੁਣ ਵੀ ਨੇ, ਪਰ ਜਿਸ ਹਿਸਾਬ ਦਾ ਪੰਜਾਬ 'ਚ ਕੱਟੜਵਾਦ ਵੱਧ ਰਿਹਾ, ਜਿਹੜੇ ਵਿਵਾਦ ਉਤਪੰਨ ਹੋ ਰਹੇ ਆ, ਮੈਂ ਤਾਂ ਉਹ ਵਿਵਾਦਾਂ ਨੂੰ ਖਤਮ ਕਰਨਾ ਚਾਹੁੰਦਾ। ਹੁਕਮਨਾਮਾ ਜਾਰੀ ਕਰ ਦਿੱਤਾ ਜਾਣਾ ਚਾਹੀਦਾ ਵੀ ਸਨਾ ਜਿਹੜੇ ਦੱਸੋ ਗੁਰੂ ਨੇ ਬਿਲਕੁਲ ਵੀ ਸਿੱਖ ਸਮਾਜ ਤੋਂ ਨੇ ਜਾਂ ਸਨਾਤਨ ਧਰਮ ਨਾਲ ਇਹਦਾ ਕੋਈ ਸੰਬੰਧ ਹੈ ਜਾਂ ਨਹੀਂ ਹੈ। ਜਿਹੜੇ ਪ੍ਰਭੂ ਸ਼੍ਰੀ ਰਾਮ ਜੀ ਦਾ ਨਾਮ ਪਵਿੱਤਰ ਗੁਰੂ ਗ੍ਰੰਥ ਸਾਹਿਬ 'ਚ ਚੌਵੀ ਸੌ ਤੇਤੀ ਵਾਰ ਲਿੱਤਾ ਗਿਆ, ਵੀ ਉਹ ਉਹਦਾ ਸੰਬੰਧ ਪ੍ਰਭੂ ਸ਼੍ਰੀ ਰਾਮ ਦਸ਼ਰਥ ਪੁੱਤਰ ਸ਼੍ਰੀ ਰਾਮ ਜੀ ਨਾਲ ਹੈ ਜਾਂ ਨਹੀਂ ਹੈ। ਨਰਾਇਣ ਜੀ ਦਾ ਨਾਮ ਲਿੱਤਾ ਜਾਂਦਾ ਚਾਰ ਸੌ ਕੁਛ ਵਾਰ, ਅਗਰ ਉਹਨਾਂ ਦਾ ਸੰਬੰਧ ਵਿਸ਼ਨੂੰ ਭਗਵਾਨ ਜੀ ਨਾਲ, ਹਰੀ ਜੀ ਨਾਲ ਹੈ ਜਾਂ ਨਹੀਂ ਹੈ। ਇਹ ਕੁਛ ਗੱਲਾਂ ਜਿਹੜੇ ਭੁਲੇਖੇ ਨੇ ਇਹ ਦੂਰ ਕਰ ਦਿੱਤੇ ਜਾਣੇ ਚਾਹੀਦੇ। ਮੈਂ ਤਾਂ ਉਸ ਗੱਲ ਤੇ ਗੱਲ ਕਰ ਰਿਹਾ, ਮੇਰਾ ਕੋਈ ਵਿਵਾਦ ਦਾ ਮਤਲਬ ਨਹੀਂ।
ਬਿਲਕੁਲ, ਸਾਡੇ ਨਾਲ ਸ਼ਿਵ ਸੈਨਾ ਪੰਜਾਬ ਤੋਂ ਰਾਜੀਵ ਟੰਡਨ ਸਾਡੇ ਨਾਲ ਮੌਜੂਦ ਸੀਗੇ। ਲੇਕਿਨ ਤੁਹਾਨੂੰ ਦੱਸ ਦਈਏ, ਪਰਮਾਤਮਾ ਉੱਪਰ ਕੋਈ ਹੁੰਦਾ ਨਹੀਂਗਾ। ਪਰਮਾਤਮਾ ਨੇ ਸਾਨੂੰ ਇਨਸਾਨੀ ਤੌਰ ਤੇ ਧਰਤੀ ਤੇ ਭੇਜਿਆ ਸੀਗਾ। ਢਾਈ ਕਾਸਟ, ਢਾਈ ਜਾਤਾਂ ਦੇ ਵਿੱਚ ਅਸੀਂ ਆਏ ਸੀਗੇ, ਇੱਕ ਨਾਰੀ, ਇੱਕ ਪੁਰਸ਼ ਤੇ ਇੱਕ ਕਿੰਨਰ। ਉਸ ਨੂੰ ਆ ਕੇ ਨੀਚੇ ਜਦੋਂ ਅਸੀਂ ਆਏ ਤਾਂ ਸਾਡੀ ਕੋਈ ਜਾਤ ਪਾਤ ਨਹੀਂ ਸੀ। ਥੱਲੇ ਆਉਣ ਤੋਂ ਬਾਅਦ ਅਸੀਂ ਅਲੱਗ-ਅਲੱਗ ਜਾਤਾਂ ਦੇ ਵਿੱਚ ਬਦਲ ਗਏ ਤੇ ਲੇਕਿਨ ਉਸ ਜਾਤਾਂ ਪਾਤਾਂ 'ਚ ਬਦਲਣ ਤੋਂ ਬਾਅਦ ਸਾਡੇ ਕਈ ਐਸੇ ਲੋਕ ਨੇ ਜਿਹੜਾ ਸਾਨੂੰ ਕੱਟੜਵਾਦਤਾ ਦੇ ਵਿੱਚ ਪਾ ਦਿੰਦੇ ਨੇ। ਲੇਕਿਨ ਸਾਨੂੰ ਆਪਣੇ ਪੰਜਾਬ ਸੂਬੇ ਦੀ ਸੋਚਣੀ ਚਾਹੀਦੀ ਹੈ, ਪੰਜਾਬ ਸੂਬੇ ਸੂਬੇ ਦੇ ਹਮੇਸ਼ਾ ਡਿਵੈਲਪਮੈਂਟ ਦੀ ਸੋਚਣੀ ਚਾਹੀਦੀ ਹੈ। ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਮੇਸ਼ਾ ਹਾਜ਼ਰੀ ਲਗਾ ਕੇ ਇਹ ਕਹਿਣਾ ਚਾਹੀਦਾ ਕਿ ਸਾਡੇ ਪਰਮਾਤਮਾ, ਸਾਡੇ ਪੰਜਾਬ ਨੂੰ ਹਰਿਆ ਭਰਿਆ ਖੁਸ਼ਹਾਲ ਰੱਖ, ਸਾਡੇ ਪੰਜਾਬ ਦੇ ਵਿੱਚੋਂ ਜੋ ਇੱਧਰ ਦੀ ਕੱਟੜਵਾਦਤਾ ਸਾਹਮਣੇ ਆਉਂਦੀ ਹੈ ਉਹਨੂੰ ਦੂਰ ਕਰੋ, ਤਾਂ ਕਿ ਸਾਡਾ ਪੰਜਾਬ ਉਸ ਚਿੜੀਆ ਵਰਗਾ ਤੇ ਉਸ ਖੁਸ਼ਹਾਲ ਪਰਿਵਾਰਾਂ ਵਰਗਾ ਬਣ ਜਾਵੇ ਸਾਡਾ ਜੋ ਪੰਜਾਬ ਪਹਿਲੇ ਸੀਗਾ, ਤੇ ਸਾਡੇ ਵਿੱਚ ਜੋ ਜਾਤਾਂ ਪਾਤਾਂ ਦਾ ਵਿਵਾਦ ਆ ਉਹ ਖਤਮ ਹੋ ਜਾਵੇ, ਤਾਂ ਅਸੀਂ ਇੱਕ ਪ੍ਰਭੂ ਦੇ ਚਰਨਾਂ ਦੇ ਲੜ ਫੜ ਕੇ ਪ੍ਰਭੂ ਦੇ ਚਰਨਾਂ ਦਾ ਗੁਣਗਾਨ ਕਰਦੇ ਰਹੀਏ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.